ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਕਪਿਲ ਸ਼ਰਮਾ, ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਨੇਡਾ ਵਾਲੇ ਕੈਫੇ ਦੇ ਉੱਪਰ ਫਾਇਰਿੰਗ ਹੋਈ ਤਾਂ ਪੂਰੀ ਦੁਨੀਆ ਦੇ ਵਿੱਚ ਇਸ ਦੀ ਚਰਚਾ ਹੋਈ। ਇਸ ਦੇ ਵਿੱਚ ਇਲਜ਼ਾਮ ਲਗਾਇਆ ਗਿਆ ਕਿ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਕੁਝ ਸਿੱਖ ਕਮਿਊਨਿਟੀ ਨੂੰ ਲੈ ਕੇ ਕੁਝ ਅਜਿਹਾ ਕਮੈਂਟ ਕੀਤਾ ਗਿਆ ਸੀ, ਜਿਸ ਤੋਂ ਕੁਝ ਲੋਕ ਖਫਾ ਸੀ, ਜਿਨ੍ਹਾਂ ਨੇ ਇਹ ਫਾਇਰਿੰਗ ਕੀਤੀ। ਪਰ ਇਸ ਤੋਂ ਬਾਅਦ ਇਹ ਇੰਤਜ਼ਾਰ ਕੀਤਾ ਜਾਣ ਲੱਗਿਆ ਕਿ ਇਸ ਪੂਰੀ ਘਟਨਾ ਤੇ ਕਪਿਲ ਸ਼ਰਮਾ ਕੀ ਬੋਲਣਗੇ, ਉਹਨਾਂ ਦੀ ਟੀਮ ਕੀ ਬੋਲੇਗੀ, ਔਰ ਇਹ ਵੀ ਇਲਜ਼ਾਮ ਔਰ ਇਹ ਵੀ ਸੋਚਿਆ ਜਾਣ ਲੱਗਿਆ ਕਿ ਸ਼ਾਇਦ ਕਪਿਲ ਸ਼ਰਮਾ ਇਹਦੇ ਉੱਪਰ ਕੋਈ ਰਿਐਕਸ਼ਨ ਨਾ ਦੇਣ। ਪਰ ਹੁਣ ਕਪਿਲ ਸ਼ਰਮਾ ਦੀ ਟੀਮ ਵੱਲੋਂ ਇਸ ਪੂਰੇ ਮਸਲੇ ਦੇ ਉੱਪਰ ਆਪਣਾ ਪ੍ਰਤੀਕਰਮ ਦੇ ਦਿੱਤਾ ਗਿਆ ਹੈ। ਜੀ ਹਾਂ, ਕੈਪਸ ਕੈਫੇ ਦੇ ਨਾਮ ਤੇ ਜੋ ਉਹਨਾਂ ਦਾ ਕੈਫੇ ਚਲਾਇਆ ਜਾ ਰਿਹਾ ਕੈਨੇਡਾ ਦੇ ਸਰੀ ਬੀਸੀ ਦੇ ਵਿੱਚ, ਉੱਥੇ ਜੋ ਕੈਫੇ ਦੇ ਉੱਪਰ ਹਮਲਾ ਕੀਤਾ ਗਿਆ ਸੀ, ਉਸ ਤੋਂ ਬਾਅਦ ਉਸੇ ਕੈਫੇ ਦੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਪਾਈ ਗਈ ਤੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਇਹ ਕਿਹਾ ਗਿਆ, ਸਾਫ਼ ਤੌਰ ਤੇ ਕਿਹਾ ਗਿਆ ਕਿ "We are not giving up", ਮਤਲਬ ਕਿ ਅਸੀਂ ਝੁਕਣ ਵਾਲੇ ਨਹੀਂ ਆ, ਅਸੀਂ ਪਿੱਛੇ ਹਟਣ ਵਾਲੇ ਨਹੀਂ ਆ। ਅਕਸਰ ਹੁੰਦਾ ਇਹ ਕਿ ਇਹ ਹੈ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਪੰਜਾਬੀ ਕਲਾਕਾਰਾਂ ਨੂੰ ਕਿੰਨੀਆਂ ਥ੍ਰੈਟਸ ਨੇ, ਕਿੰਨੇ ਉਹਨਾਂ ਨੂੰ ਰੈਂਸਮ ਕਾਲ ਜਾਂਦੀਆਂ ਨੇ ਜਾਂ ਉਹਨਾਂ ਦੇ ਉੱਪਰ ਅਟੈਕ ਕਰਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਮੂਮਨ ਹੁੰਦਾ ਹੈ ਕਿ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਸੇਫ ਰੱਖਣ ਦੇ ਨਾਮ ਤੇ ਪਿੱਛੇ ਹਟ ਜਾਂਦੇ ਨੇ। ਪਰ ਕਪਿਲ ਸ਼ਰਮਾ ਦੀ ਟੀਮ ਵੱਲੋਂ ਜੋ ਮੈਸੇਜ ਪਾਇਆ ਗਿਆ, ਉਹ ਬਿਲਕੁਲ ਕਲੀਅਰ ਤੇ ਕੱਟ ਕਲੀਅਰ ਹੈ ਤੇ ਇਹ ਕਿਹਾ ਗਿਆ ਹੈ ਕਿ ਅਸੀਂ ਪਿੱਛੇ ਨਹੀਂ ਹਟਣ ਵਾਲੇ ਹਾਂ। ਜੋ ਕੁਝ ਮੈਸੇਜ ਪਾਇਆ ਗਿਆ, ਪਹਿਲਾਂ ਤੁਹਾਨੂੰ ਉਹ ਪੜ੍ਹਾਈਏ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਉਸ ਕੈਫੇ ਦੇ ਬਾਹਰ ਗੋਲੀਆਂ ਦੇ ਨਿਸ਼ਾਨ ਕਿਵੇਂ ਦੇ ਨੇ, ਕੀ ਕੁਝ ਮਾਹੌਲ ਹੈ। ਸਾਡੀ ਟੀਮ ਕੈਨੇਡਾ ਦੇ ਇਸ ਇਲਾਕੇ ਦੇ ਵਿੱਚ ਪਹੁੰਚੀ ਤੇ ਉਹ ਵੀ ਦਿਖਾਇਆ, ਪਰ ਉਸ ਤੋਂ ਪਹਿਲਾਂ ਉਹ ਮੈਸੇਜ ਦਿਖਾਈਏ ਜਿਸ ਦੇ ਵਿੱਚ ਕਪਿਲ ਸ਼ਰਮਾ ਦੀ ਟੀਮ ਨੇ ਆਪਣਾ ਸੰਦੇਸ਼ ਲੋਕਾਂ ਦੇ ਨਾਮ ਲਿਖਿਆ ਹੈ। ਤੇ ਇਸ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਜੋ ਲਿਖਿਆ ਗਿਆ, ਉਹ ਤੁਹਾਨੂੰ ਅਸੀਂ ਪੜ੍ਹ ਕੇ ਸੁਣਾ ਦਈਏ। ਉਹ ਲਿਖਿਆ ਗਿਆ ਕਿ "We opened Kap's Cafe with hopes of bringing warmth, community and joy through delicious coffee and friendly conversation." ਮਤਲਬ ਉਹਨਾਂ ਨੇ ਕਿਹਾ ਕਿ ਅਸੀਂ ਇਹ ਬੜੀ ਉਮੀਦਾਂ ਆਸਾਂ ਨਾਲ ਖੋਲ੍ਹਿਆ ਸੀ ਇਹ ਕੈਫੇ ਤਾਂ ਕਿ ਲੋਕ ਬੈਠਣ, ਗੱਲਾਂ ਬਾਤਾਂ ਕਰਨ ਤੇ ਕਾਫੀ ਇੰਜੋਏ ਕਰਨ, ਤੇ ਅਚਾਨਕ ਇਹ ਜੋ ਹਿੰਸਾ ਹੋਈ ਹੈ, ਇਸ ਦੇ ਨਾਲ ਅਸੀਂ ਸਾਡਾ ਦਿਲ ਟੁੱਟਿਆ ਹੈ ਤੇ ਅਸੀਂ ਇਸ ਪੂਰੀ ਘਟਨਾ ਨੂੰ ਪ੍ਰੋਸੈਸ, ਮਤਲਬ ਕਿ ਇਸ ਪੂਰੀ ਘਟਨਾ ਤੋਂ ਹਜੇ ਉੱਭਰ ਰਹੇ ਹਾਂ। ਤੇ ਉਹਨਾਂ ਨੇ ਇਹ ਵੀ ਕਿਹਾ, "We are processing this shock, but we are not giving up." ਇਹ ਬੜੀ ਅਹਿਮ ਗੱਲ ਲਿਖੀ ਉਹਨਾਂ ਨੇ ਕਿ ਅਸੀਂ ਪਿੱਛੇ ਹਟਣ ਵਾਲੇ ਨਹੀਂ ਹਾਂ, ਕਿਉਂਕਿ ਇਹਦੇ ਵਿੱਚ ਹੋਣਾ ਵੀ ਇਹ ਚਾਹੀਦਾ, ਕਿਉਂਕਿ ਇੰਨੀ ਇਨਵੈਸਟਮੈਂਟ ਕਰਨ ਤੋਂ ਬਾਅਦ ਕੋਈ ਵੀ ਸ਼ਖਸ ਅਜਿਹੀ ਘਟਨਾ ਤੋਂ ਬਾਅਦ ਦੁਖੀ ਜ਼ਰੂਰ ਹੋਏਗਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਪਿੱਛੇ ਹਟ ਕੇ ਆਪਣੇ ਸਾਰੇ ਕੰਮ ਨੂੰ ਖਰਾਬ ਕੀਤਾ ਜਾਵੇ। ਅੱਗੇ ਲਿਖਿਆ ਜਾਂਦਾ ਕਿ "Thank you for your support. Your kind words, prayers and memories shared via D M mean more than you know." ਲੋਕਾਂ ਦਾ ਧੰਨਵਾਦ ਵੀ ਕਰ ਰਹੇ ਨੇ। ਇਸ ਦੇ ਵਿੱਚ ਇਹ ਲਿਖਿਆ ਗਿਆ ਕਿ ਜੋ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਔਰ ਸਾਨੂੰ ਪਰਸਨਲੀ ਜੋ ਮੈਸੇਜ ਕੀਤੇ, ਉਸ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਸਾਡੇ ਨਾਲ ਇਸ ਔਖੀ ਘੜੀ ਦੇ ਵਿੱਚ ਖੜੇ ਹੋਣ ਦੇ ਲਈ। ਤੇ ਅੰਤ ਵਿੱਚ ਲਿਖਿਆ ਜਾਂਦਾ, "From all of us at Kap's Cafe, thank you and see you soon under better skies." ਮਤਲਬ ਇਹ ਸਿੱਧਾ ਸਿੱਧਾ ਮੈਸੇਜ ਹੈ ਉਹਨਾਂ ਲੋਕਾਂ ਦੇ ਲਈ ਜੋ ਕਪਿਲ ਸ਼ਰਮਾ ਨੂੰ ਟਾਰਗੇਟ ਕਰ ਰਹੇ ਸੀ ਔਰ ਇਹ ਕਹਿੰਦੇ ਹੋਏ ਕਿ ਕਪਿਲ ਸ਼ਰਮਾ ਇਸ ਮਸਲੇ ਤੋਂ ਬਾਅਦ ਡਰ ਜਾਣਗੇ, ਪਰ ਇਸ ਦੇ ਵਿੱਚ ਕਿਹਾ ਗਿਆ ਕਿ ਅਸੀਂ ਫਿਲਹਾਲ ਇਸ ਪੂਰੇ ਮਸਲੇ ਦੇ ਉੱਤੋਂ ਉੱਭਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅਸੀਂ ਜਲਦੀ ਹੀ ਤੁਹਾਡੇ ਵਿਚਾਲੇ ਹੋਵਾਂਗੇ, ਕਿਉਂਕਿ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ। ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਂਦੇ ਚੱਲੀਏ ਜਿਨ੍ਹਾਂ ਤਸਵੀਰਾਂ ਨੂੰ ਸਾਡੀ ਟੀਮ ਜਾ ਕੇ ਦਿਖਾ ਰਹੀ ਹੈ ਕੈਨੇਡਾ ਦੇ ਸਰੀ ਦੇ ਵਿੱਚ, ਜਿੱਥੇ ਇੱਕ ਕੈਪਸ ਕੈਫੇ, ਕਪਿਲ ਸ਼ਰਮਾ ਦਾ ਇੱਕ ਕੈਫੇ ਖੁੱਲਿਆ ਸੀ, ਕੁਝ ਦਿਨ ਪਹਿਲਾਂ ਹੀ ਖੁੱਲਿਆ ਸੀ, ਕੋਈ ਪੁਰਾਣਾ ਕੈਫੇ ਨਹੀਂ ਹੈ। ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਤੇ ਉਸ ਤੋਂ ਬਾਅਦ ਅੱਗੇ ਦੀ ਗੱਲ ਕਰੀਏ। ਉਹ ਤਸਵੀਰਾਂ ਤੁਸੀਂ ਦੇਖੋ, ਸਾਡੀ ਟੀਮ ਨੇ ਐਕਸਕਲੂਸਿਵ ਇਹ ਤਸਵੀਰਾਂ ਲੈ ਕੇ ਆਂਦੀਆਂ ਨੇ ਕੈਨੇਡਾ ਤੋਂ। ਇਹ ਉਹੀ ਤਸਵੀਰ ਹੈ ਜਦੋਂ ਰਾਤ ਨੂੰ ਹਮਲਾ ਕੀਤਾ ਗਿਆ, ਦੇਰ ਰਾਤ ਹਮਲਾ ਕੀਤਾ ਗਿਆ ਸੀ। ਗੋਲੀਆਂ, ਜੋ ਇੱਕ ਵੀਡੀਓ ਵਾਇਰਲ ਹੋਇਆ ਸੀ, ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਈ ਰਾਉਂਡ ਫਾਇਰ ਕੀਤੇ ਗਏ ਸੀ, ਉਹ ਵੀਡੀਓ ਵਾਇਰਲ ਹੋਇਆ। ਉਸ ਤੋਂ ਬਾਅਦ ਜਿਸ ਦੇ ਨਿਸ਼ਾਨ ਹੁਣ ਸਾਹਮਣੇ, ਗੋਲੀਆਂ ਦੇ ਨਿਸ਼ਾਨ ਤੁਸੀਂ ਦੇਖ ਰਹੇ ਹੋ। ਜੋ ਉੱਥੇ ਦਾ ਗਲਾਸ ਹੈ, ਕੈਫੇ ਦੇ ਵਿੱਚ ਜੋ ਗਲਾਸ ਲੱਗਿਆ ਹੋਇਆ ਸੀ ਉਹ ਵੀ ਟੁੱਟਿਆ, ਉਸ ਦੇ ਵਿੱਚ ਵੀ ਸੁਰਾਖ ਹੋਏ। ਕਰੀਬ ਨੌ ਤੋਂ ਲੈ ਕੇ ਦਸ ਰਾਉਂਡ ਫਾਇਰ ਕਰਨ ਦੀ ਗੱਲ ਕੀਤੀ ਗਈ। ਹਾਲਾਂਕਿ ਪੁਲਿਸ ਇਸ ਦੇ ਵਿੱਚ ਜਾਂਚ ਕਰ ਰਹੀ ਹੈ। ਕੈਨੇਡਾ ਪੁਲਿਸ ਵੱਲੋਂ ਫਿਲਹਾਲ ਇਸ ਦੇ ਉੱਪਰ ਕੋਈ ਬਿਆਨ ਨਹੀਂ ਦਿੱਤਾ ਗਿਆ, ਪਰ ਤੁਹਾਨੂੰ ਪਤਾ ਕਿ ਕੈਨੇਡਾ ਦਾ ਕਾਨੂੰਨ ਬਹੁਤ ਸਖਤ ਹੈ ਤੇ ਉਹ ਸਾਰੀ ਜਾਂਚ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਜਾਂ ਇਸ ਤਰ੍ਹਾਂ ਦੀ ਬਿਆਨ ਜ਼ਰੂਰ ਜਾਰੀ ਕਰਦੇ ਨੇ। ਪਰ ਇਹ ਤਸਵੀਰ ਸਾਡੇ ਕੋਲ ਐਕਸਕਲੂਸਿਵ ਤੌਰ ਤੇ ਪਹੁੰਚੀ ਹੈ। ਸਾਡੀ ਟੀਮ, ਪੀਟੀਸੀ ਦੀ ਟੀਮ ਜੋ ਕੈਨੇਡਾ ਦੇ ਵਿੱਚ ਇਸ ਸਮੇਂ ਮੌਜੂਦ ਹੈ, ਇਸ ਕੈਪਸ ਕੈਫੇ ਦੇ ਬਾਹਰ ਪਹੁੰਚੀ ਤੇ ਉਹ ਸਾਰੀ ਇੱਕ ਇੱਕ ਤਸਵੀਰ ਦਿਖਾਈ ਜਿੱਥੇ ਗੋਲੀਆਂ ਦੇ ਨਿਸ਼ਾਨ ਨੇ, ਜੋ ਗਲਾਸ ਲੱਗਿਆ ਹੋਇਆ ਉਸ ਨੂੰ ਪਾੜ ਕੇ ਵੀ ਗੋਲੀ ਅੰਦਰ ਲੰਘ ਗਈ ਹੈ। ਪਰ ਸਭ ਤੋਂ ਬਚਾਅ ਵਾਲੀ ਗੱਲ ਇਹ ਰਹੀ ਕਿ ਇਸ ਪੂਰੀ ਘਟਨਾ ਦੇ ਵਿੱਚ ਕੋਈ ਵੀ ਸ਼ਖਸ ਜ਼ਖਮੀ ਨਹੀਂ ਹੋਇਆ, ਕਿਉਂਕਿ ਦੇਰ ਰਾਤ ਦੀ ਇਹ ਘਟਨਾ ਹੈ, ਕੋਈ ਅੰਦਰ ਮੌਜੂਦ ਨਹੀਂ ਸੀ। ਨਹੀਂ ਇਹ ਵੀ ਹੋ ਸਕਦਾ ਸੀ ਇਹ ਗੋਲੀਆਂ ਉਸ ਨੂੰ ਲੱਗ ਜਾਣ, ਕਿਉਂਕਿ ਇਹ ਗੋਲੀਆਂ ਦਸ ਨੌ ਦਸ ਰਾਉਂਡ ਫਾਇਰ ਕੀਤਾ ਗਿਆ ਸੀ ਔਰ ਉਸ ਦਾ ਵੀਡੀਓ ਬਕਾਇਦਾ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਗਿਆ ਸੀ। ਤੇ ਇਹ ਬੇਹੱਦ ਡਰਾਉਣੀ ਖਬਰ ਆਈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜੋ ਲੋਕ ਬਿਜ਼ਨਸ ਕਰਨਾ ਚਾਹੁੰਦੇ ਸੀ। ਕਿਹਾ ਇਹ ਵੀ ਜਾ ਰਿਹਾ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ ਤਾਂ ਲੋਕ ਫਿਰੌਤੀਆਂ ਦੇ ਇਸ ਤਰ੍ਹਾਂ ਦੇ ਨਿਸ਼ਾਨੇ ਤੇ ਸੀਗੇ ਹੀ, ਪਰ ਹੁਣ ਵਿਦੇਸ਼ ਦੇਸ਼ ਤੋਂ ਬਾਹਰ ਵੀ ਇਸ ਤਰ੍ਹਾਂ ਦੇ ਨਿਸ਼ਾਨੇ ਬਣਾਏ ਜਾਣ ਲੱਗੇ ਨੇ। ਹਾਲਾਂਕਿ ਇਸ ਦੇ ਪਿੱਛੇ ਦਾ ਅਸਲ ਮਕਸਦ ਕੀ ਸੀ ਜਾਂਚ ਦਾ ਵਿਸ਼ਾ ਹੈ, ਪਰ ਇਸ ਘਟਨਾ ਤੋਂ ਬਾਅਦ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਮੈਸੇਜ ਜ਼ਰੂਰ ਵਾਇਰਲ ਹੋਇਆ ਜਿਸ ਦੇ ਵਿੱਚ ਇਸ ਘਟਨਾ ਦੇ ਬਾਰੇ ਜ਼ਿੰਮੇਵਾਰੀ ਲਈ ਗਈ। ਉਹਦੇ ਵਿੱਚ ਇਹ ਲਿਖਿਆ ਗਿਆ ਸਾਫ਼ ਤੌਰ ਤੇ ਕਿ ਜੋ ਨੌ ਜੁਲਾਈ ਦੀ ਰਾਤ ਕੈਨੇਡਾ ਵਿੱਚ ਕਪਿਲ ਸ਼ਰਮਾ ਦੇ ਕੈਪਸ ਕੈਫੇ ਦੇ ਉੱਪਰ ਗੋਲੀਆਂ ਚੱਲੀਆਂ, ਇਸ ਦੀ ਜ਼ਿੰਮੇਵਾਰੀ ਮੈਂ ਹਰਜੀਤ ਸਿੰਘ ਤੇ ਤੂਫਾਨ ਸਿੰਘ ਲੈਂਦੇ ਹਾਂ। ਰੀਜ਼ਨ ਕੀ ਦਿੱਤਾ ਗਿਆ, ਹਾਲਾਂਕਿ ਅਸੀਂ ਇਸ ਮੈਸੇਜ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਲਗਾਤਾਰ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਲਿਖਿਆ ਗਿਆ ਕਿ ਕਪਿਲ ਸ਼ਰਮਾ ਦੇ ਕਾਮੇਡੀ ਸ਼ੋਅ ਦਾ ਕਪਿਲ ਸ਼ਰਮਾ ਸ਼ੋਅ ਦੇ ਇੱਕ ਐਪੀਸੋਡ ਵਿੱਚ ਕਿਸੇ ਕਿਰਦਾਰ ਵੱਲੋਂ ਨਿਹੰਗ ਸਿੰਘਾਂ ਦੀ ਪਹਿਰਾਵੇ ਤੇ ਜਾਂ ਚਾਲ ਚੱਲਣ ਨੂੰ ਲੈ ਕੇ ਹਾਸੇ ਵਿੱਚ ਕੁਝ ਗੱਲਾਂ ਕੀਤੀਆਂ ਗਈਆਂ। ਇਹ ਗੱਲਾਂ ਨਿਹੰਗ ਸਿੰਘਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀਆਂ ਨੇ ਤੇ ਇਹ ਮਸਖਰੀ ਸਿੱਖ ਰੂਹਾਨੀ ਰਵਾਇਤਾਂ ਤੇ ਸਿੰਘ ਨਿਹੰਗ ਸਿੰਘਾਂ ਦੀ ਇੱਜ਼ਤ ਉੱਤੇ ਠੱਠਾ ਹੈ। ਕਾਮੇਡੀ ਦੀ ਆੜ 'ਚ ਕਿਸੇ ਧਰਮ ਜਾਂ ਰੂਹਾਨੀ ਪਹਿਚਾਣ ਦਾ ਮਜ਼ਾਕ ਨਹੀਂ ਬਣਾਇਆ ਜਾ ਸਕਦਾ। ਖੈਰ, ਇਹ ਜੋ ਵਾਇਰਲ ਮੈਸੇਜ ਹੈ, ਇਹ ਵਾਇਰਲ ਮੈਸੇਜ ਇੱਕ ਪਾਸੇ ਹੋ ਸਕਦਾ ਹੈ, ਫਾਇਰਿੰਗ ਦੀ ਗੱਲ ਇੱਕ ਪਾਸੇ ਹੋ ਸਕਦੀ ਹੈ, ਪਰ ਜੋ ਲੋਕ ਤਰਕ ਲਾਉਣ ਵਾਲੇ ਨੇ ਉਹ ਤਰਕ ਇਹ ਵੀ ਲਾ ਰਹੇ ਨੇ ਕਿ ਸ਼ਾਇਦ ਇਹ ਇੱਕ ਬਹਾਨਾ ਹੋਵੇ, ਕਿਉਂਕਿ ਅਕਸਰ ਹੁੰਦਾ ਕਿ ਜੋ ਜਾਂਚ ਹੈ, ਜੋ ਸਾਰੀਆਂ ਗੱਲਾਂ ਨੇ, ਉਸ ਨੂੰ ਕਿਸੇ ਹੋਰ ਦਿਸ਼ਾ ਦੇਣ ਦਾ, ਹੋਰ ਮੋੜ ਦੇਣ ਦੀ ਗੱਲ ਹੁੰਦੀ ਹੈ। ਪਰ ਕਈ ਲੋਕ ਇਸ ਗੱਲ ਨੂੰ ਵੀ ਲੈ ਕੇ ਸਾਹਮਣੇ ਆ ਰਹੇ ਨੇ ਕਿ ਸ਼ਾਇਦ ਜੋ ਗੈਂਗਸਟਰ ਜਾਂ ਜੋ ਅਪਰਾਧ ਕਰਨ ਵਾਲੇ ਲੋਕ ਨੇ, ਉਹ ਪੰਜਾਬ ਦੇ ਵਿੱਚ ਤਾਂ ਫਿਰੌਤੀਆਂ ਮੰਗਦੇ ਹੀ ਸੀ, ਹੁਣ ਇਹ ਚਲਨ ਕੈਨੇਡਾ ਦੇ ਵਿੱਚ ਵੀ ਸ਼ੁਰੂ ਹੋ ਗਿਆ ਹੈ, ਕਿਉਂਕਿ ਇਸ ਦੇ ਪਿੱਛੇ ਇੱਕ ਪੈਟਰਨ ਹੈ। ਪਹਿਲਾਂ ਏਪੀ ਢਿੱਲੋਂ ਹੋਣ, ਕਰਨ ਔਜਲਾ ਹੋਣ ਜਾਂ ਹੋਰ ਸਿੰਗਰ ਹੋਣ, ਜਿਨ੍ਹਾਂ ਦੇ ਘਰਾਂ ਦੇ ਉੱਪਰ ਫਾਇਰਿੰਗ ਕੀਤੀ ਗਈ, ਕਾਰਨ ਚਾਹੇ ਜੋ ਵੀ ਰਿਹਾ ਹੋਏ, ਪਰ ਮੋਟਾ-ਮੋਟਾ ਕਾਰਨ ਇਹ ਹੈ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਫਿਰੌਤੀਆਂ ਮੰਗਣ ਜਾਂ ਪੈਸੇ ਮੰਗਣ ਦਾ ਰਿਵਾਜ ਚੱਲ ਪਿਆ ਹੈ ਤੇ ਇਹ ਰਿਵਾਜ ਭਾਰਤ ਤੋਂ, ਪੰਜਾਬ ਤੋਂ ਬਾਹਰ ਵੀ ਸ਼ੁਰੂ ਹੋ ਗਿਆ। ਤਾਂ ਲੋਕ ਇਹ ਵੀ ਤਰਕ ਲਗਾ ਰਹੇ ਨੇ ਕਿ ਸ਼ਾਇਦ ਕਪਿਲ ਸ਼ਰਮਾ ਤੋਂ ਕਿਤੇ ਕੋਈ ਫਿਰੌਤੀ ਮੰਗਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਸੀ ਜਾਂ ਉਹਨਾਂ ਨੂੰ ਸਬਕ ਸਿਖਾਉਣ ਦੇ ਐਵਜ਼ ਦੇ ਵਿੱਚ ਇਹ ਫਾਇਰਿੰਗ ਕੀਤੀ ਗਈ। ਪਰ ਇਹ ਸਭ ਕੁਝ ਜਾਂਚ ਦਾ ਵਿਸ਼ਾ ਹੈ। ਕੈਨੇਡਾ ਦੀ ਪੁਲਿਸ ਜੋ ਕੁਝ ਸਾਹਮਣੇ ਰੱਖੇਗੀ, ਉਸ ਤੋਂ ਬਾਅਦ ਜੋ ਵੀ ਅਪਡੇਟ ਹੋਏਗਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਪਰ ਫਿਲਹਾਲ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਮੌਕੇ ਦੀਆਂ ਤੇ ਉਸ ਤੋਂ ਬਾਅਦ ਇਸ ਪੂਰੀ ਘਟਨਾ ਤੇ ਕਪਿਲ ਸ਼ਰਮਾ ਦੀ ਟੀਮ ਦਾ ਕੀ ਕਹਿਣਾ, ਉਹਨਾਂ ਦੇ ਵੱਲੋਂ ਕੀ ਕਹਿਣਾ, ਉਹ ਵੀ ਦਿਖਾਇਆ, ਜਿਸ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਕਪਿਲ ਸ਼ਰਮਾ ਤੇ ਉਹਨਾਂ ਦੀ ਟੀਮ ਝੁਕੇਗੀ ਨਹੀਂ।